ਪੱਕੇ ਇਹ ਡੇਟਾ ਬ੍ਰੀਫ ਕਰ ਰੋਜ਼ੀ ਪਾਜੀ ਇੱਕ ਮਿੰਟ ਜੀ ਅੱਜ ਰੋਲ ਜੀ ਸਰ ਜੀ ਅੱਜ ਪ੍ਰੈਸ ਕਾਨਫਰੰਸ ਦੇ ਉਹਦਾ ਬ੍ਰੀਫ ਜਿਹੜੀ ਪਿਛਲੇ ਸਮੇਂ ਤੋਂ ਇੱਕ ਬੜਾ ਵੱਡਾ ਇਸ਼ੂ ਮਹਾਲੀ ਦੇ ਵਿੱਚ ਸੀਗਾ 76 ਤੋਂ 80 ਦੇ ਮਤਲਬ ਪਲਾਟਾਂ ਦੇ ਅਲਾਟੀਆਂ ਦਾ ਉਹਦੇ ਚ ਸਰਕਾਰ ਨੇ ਗਮਾੜਾ ਨੇ 3162 ਰੁਪਏ ਨ ਹਾਸਮੈਂਟ ਪਾਤੀ ਸੀ ਪਰ ਪਰ ਮੀਟਰ 3164 3164 ਰੁਪਏ ਪਰ ਮੀਟਰ ਹਾਸਮੈਂਟ ਪਾਤੀ ਸੀ ਜਿਹੜੀ ਕਿ ਬਿਲਕੁਲ ਨਜਾਇਜ਼ ਸੀ ਉਹ ਨ ਹਾਸਮੈਂਟ ਪਾਉਣ ਤੋਂ ਬਾਅਦ ਅਸੀਂ ਐਂਟੀ ਹਾਸਮੈਂਟ ਕਮੇਟੀ ਸੈਕਟਰ 780 ਪਹਾੜੀ ਬਣਾਈ ਜਿਹੜੀਆਂ ਸਰਕਾਰ ਦੇ ਨਾਲ 6 ਮੀਟਿੰਗਾਂ ਹੋਈਆਂ ਜਿਦੇ ਚ ਮੁੱਖ ਮੰਤਰੀ ਚੀਫ ਸੈਕਟਰੀ ਤੇ ਪ੍ਰਿੰਸੀਪਲ ਸੈਕਟਰੀ ਤੋਂ ਸੀਐਮ ਇਹ ਤੋਂ ਬੰਨਾ ਤਿੰਨ ਮੀਟਿੰਗਾਂ ਘਮਾਟਾ ਦੇ ਸੀ ਨਾਲ ਇਹ ਸਾਰੀਆਂ ਮੀਟਿੰਗਾਂ ਦੇ ਵਿੱਚ ਸਾਡੇ ਨਾਲ ਇਹ ਸਹਲਕੇ ਦੇ ਵਿਧਾਇਕ ਸਹਾਰ ਕੁਲਵੰਤ ਸਿੰਘ ਵੀ ਹਰੇਕ ਥਾਂ ਤੇ ਇਹ ਮੀਟਿੰਗ ਦੇ ਵਿੱਚ ਹਾਜ਼ਰ ਰਹੇ ਤੇ ਇਹ ਮੀਟਿੰਗਾਂ ਜਿਹੜੀਆਂ ਹੋਈਆਂ ਨੇ ਉਹਦੇ ਚ ਸਾਰੀ ਪਹਿਲਾ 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 ਸ਼ੁਰੂਆਤ ਇਹ ਹੋਈ ਵੀ ਇਹ ਜੀ ਹੋ ਨਹੀਂ ਸਕਦੀ ਫਿਰ ਇਹ ਹੋਈ ਵੀ ਕੁਸ਼ਕ ਕੀਤਾ ਜਾਹਦਾ ਮਾੜਾ ਮੋਟਾ ਤੇ ਜਿਹੜੀ ਹੈਂਡ ਵਾਲੀ ਮੀਟਿੰਗ ਹੋਈ 15 10 24 ਵਾਲੀ ਉਹਦੇ ਚ ਜਿਹੜੀ ਸੀਏ ਗਮਾੜਾ ਤੇ ਉਹਦੀ ਸਾਰੀ ਕੇਐਮਸੀ ਸਾਡੀ ਜਿਹੜੀ ਕਮੇਟੀ ਸੀ ਉਹਦੇ ਚ ਐਮਐਲਏ ਸਾਹਿਬ ਵੀ ਸੀ ਉਹਨਾਂ ਨੇ ਕਿਹਾ ਵੀ ਅਸੀਂ 720 ਰੁਪਏ ਇਹਦੇ ਘਟਾਉਣ ਨੂੰ ਤਿਆਰ ਆਂ ਇਹਦੂ ਬਿਨਾ ਸਾਡਾ ਅਸੀਂ ਸਾਰੇ ਤਰ੍ਹਾਂ ਦਾ ਜਿਹੜਾ ਕੋਰਸ ਕਰੈਕਸ਼ਨ ਕਰ ਲਈ ਸਾਰਾ ਪਰਾਲਾ ਪਰਾਲੀ ਕਰ ਲਈ 820 ਰੁਪਏ ਅਸੀਂ ਇਹਨੂੰ ਮੀਟਰ ਪਿੱਛੇ ਘਟਾ ਸਕਦੇ ਆ ਤੇ ਅਸੀਂ ਚਲੋ ਉਸ ਤੋਂ ਬਾਅਦ ਹੋਰ ਫੇਰ ਇੱਕ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਤੇ ਉਸ ਤੋਂ ਬਾਅਦ 4 ਰੁਪਏ ਹੋਰ ਮੰਨ ਕੇ ਉਹਨਾਂ ਨੇ ਕਿਹਾ 824 ਰੁਪਏ ਅਸੀਂ ਮੀਟਰ ਪਿੱਛੇ ਘਟਾ ਦਾਂਗੇ ਤੇ ਇਹ ਸਾਰੀ ਗੱਲ ਹੈ ਜਿਹੜੀ ਜਦੋਂ ਹੋਈ ਹੈ ਤੇ ਇਹਦੇ 'ਚ ਫਿਰ ਅਸੀਂ ਸਾਰਿਆਂ ਨੇ ਵਿਚਾਰ ਵਟਾਂਦਰਾ ਕਰਕੇ ਜਿਨ੍ਹਾਂ ਲੋਕ ਸਾਡੇ ਸੰਪਰਕ 'ਚ ਆ ਸਕਦੇ ਸੀ ਉਹਨਾਂ ਨਾਲ ਕਮੇਟੀ ਮੈਂਬਰਾਂ ਨੇ ਵੀ ਇੱਕ ਵਾਰੀ ਇਹ ਰਾਹਤ ਲਈ ਜਾਣੀ ਚਾਹੀਦੀ ਹੈ ਕਿਉਂਕਿ ਜਿਹੜੀ ਪਹਿਲਾਂ ਹੀ ਮਤਲ ਅਨਹਾਸਮੈਂਟ ਬਹੁਤ ਹੈ ਤੇ ਦੂਜੀ ਇਹਦੇ ਉੱਤੇ ਵਿਆਜ ਦੇ ਉੱਤੇ ਪੈਨਲਟੀ ਲਾ ਕੇ ਹੋਰ ਵੀ 2 ਸਾਲ ਦੇ ਵਿੱਚ ਕਾਫੀ ਪੈਸਾ ਹੋ ਗਿਆ ਵੀ ਜਦੋਂ ਇਹ ਫੈਸਲਾ ਹੋ ਜਾਂਦਾ ਕਿਉਂਕਿ ਗਮਾੜਾ ਫਿਰ ਨਵੇਂ ਰੂਪ 'ਚ ਨਵਾਂ ਲੈਟਰ ਕੱਢੇਗਾ ਕਿ ਉਹ ਜਿਹੜੀ ਪੈਨਲਟੀ ਵਗੈਰਾ ਤੇ ਉਹ ਸਾਰੀ ਇੱਕ ਵਾਰੀ ਉਹ ਖਤਮ ਹੋਵੇ ਲੋਕਾਂ ਦੇ ਜਿਹੜਾ ਬੋਝ ਹੈ ਕਿ ਉਹ ਫਿਰ ਹੁਣ ਅਸੀਂ ਉਹ ਲਜੋ ਲੈਟਰ ਤਿਆਰ ਹੋ ਤਿਆਰ ਮਤਲਬ ਉਹ ਸਰਕਾਰ ਨੂੰ ਭੇਜਣਾ ਸੀ ਤਾਂ ਕੁਝ ਬੰਦਿਆਂ ਨੇ ਕੇਸ ਜਿਹੜਾ ਹਾਈ ਕੋਰਟ ਦੇ ਵਿੱਚ ਪਾਤਾ ਵੀ ਸਾਡੀ ਜਿਹੜੀ ਇਹ ਅਨਾਊਂਸਮੈਂਟ ਘਟਾਈ ਜਾਵੇ ਨਜਾਇਜ਼ ਹੈ ਹਾਈ ਕੋਰਟ ਨੇ ਇਹ ਕਰਤਾ ਵੀ ਗਮਾਟਾ ਨੂੰ ਡਾਇਰੈਕਸ਼ਨ ਦਿੱਤੀ ਵੀ ਇਹਨਾਂ ਦੀ ਜਿਹੜਾ ਵਿਚਾਰ ਹੈ ਸੁਣੇ ਜਾਣ ਤੇ ਇਹਨਾਂ ਨੂੰ ਜੋ ਬਣਦੀ ਰਾਹਤ ਦਿੱਤੀ ਜਾਵੇ ਤੇ ਗਮਾਡਾ ਦੇ ਅਧਿਕਾਰੀਆਂ ਨੇ ਉਹਨਾਂ ਸਾਰੀਆਂ ਐਪਲੀਕੇਸ਼ਨਾਂ ਦੇ ਜਿਹੜੇ ਇਹ ਬੰਦੇ ਸੀ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਕਿਹਾ ਜੀ ਵੀ ਕੁੱਲ ਮਿਲਾ ਕੇ ਉਹਦਾ ਅੰਡ ਰਿਜ਼ਲਟ ਇਹ ਕਰਤਾ ਵੀ ਅਸੀਂ ਕੋਈ ਰਾਹਤ ਨਹੀਂ ਦੇ ਸਕਾਂਗੇ ਤੇ ਉਹਨਾਂ ਨੇ ਹੁਣ ਉਦੋਂ ਬਾਅਦ ਜਦੋਂ ਇਹ ਗੱਲ ਖਤਮ ਹੋ ਗਈ ਫਿਰ ਅਸੀਂ ਐਪ ਦੇ ਵੱਲੋਂ ਮੈਂ ਇਹ ਚਿੱਠੀ ਕੱਢੀ ਗਮਾਡਾ ਦੇ ਸੀਏ ਨੂੰ ਵੀ ਜਿਹੜੀ ਸਾਡੀ ਐਮਐਲਏ ਸਾਹਿਬ ਨਾਲ ਤੇ ਸਾਡੀ ਕਮੇਟੀ ਨਾਲ ਤੁਹਾਡੀਆਂ ਮੀਟਿੰਗਾਂ ਹੋਈਆਂ ਕਿ ਉਹ ਮੀਟਿੰਗਾਂ ਦਾ ਮਤਲਬ ਕੀ ਸਟੇਟਸ ਹੈ ਹੁਣ ਜਿਹੜਾ ਤੁਸੀਂ ਸਾਡੇ ਨਾਲ ਕੀਤਾ ਸੀ ਵੀ ਅਸੀਂ 824 ਰੁਪਏ ਇਹ ਘਟਾ ਸਕਦੇ ਹਾਂ ਤੇ ਉਹ ਉਹਦੇ ਬਾਰੇ ਜਦੋਂ ਚਿੱਠੀ ਦਾ ਜਵਾਬ ਦੇ ਵਿੱਚ ਸਾਨੂੰ ਜਿਹੜੀ ਸੀਏ ਦੇ ਚਿੱਠੀ ਆਈ ਹੈ ਉਹ ਇਹ ਆਈ ਹੈ ਵੀ ਅਸੀਂ ਉਹ ਜਿਹੜਾ ਸਾਰਾ ਤੁਹਾਡਾ ਮਸਲਾ ਉਸੇ ਸਰਕਾਰ ਨੂੰ ਵਿਚਾਰਨ ਹਿਤ ਇਹ ਮੰਗ ਇਹਨੂੰ ਮਤਲਬ ਕੀਮਤ ਨੂੰ ਐਨਹਾਂਸਮੈਂਟ ਨੂੰ ਘਟਾਉਣ ਹਿਤ ਸਰਕਾਰ ਨੂੰ ਭੇਜੇ ਤੋਂ ਸਰਕਾਰ ਦੇ ਵਿਚਾਰ ਅਧੀਨ ਹੈ ਤੇ ਇਹ ਸਿਰਫ ਅਸੀਂ ਇਸ ਕਰਕੇ ਤੁਹਾਨੂੰ ਇਹ ਤਕਲੀਫ ਦਿੱਤੀ ਹੈ ਤੇ ਸਾਰੇ ਲੋਕਾਂ ਨੂੰ ਇਹ ਦੱਸਣ ਲਈ ਵੀ ਉਹ ਹਾਈ ਕੋਰਟ ਵਾਲਾ ਜਿਹੜਾ ਉਹ ਫੈਸਲਾ ਤੇ ਜਿਹੜਾ ਲੋਕਾਂ ਦੀ ਜਿਹੜੀ ਪਿਛਲੀ ਕਮੇਟੀ ਇੱਕ ਜਾਂਦੀ ਰਹੀ ਹੈ ਉੱਤੇ ਹੋਰ ਬੰਦੇ ਗਮਾੜਾ ਚ ਵੀ ਇਹ ਹੁਣ ਦੀ ਖਤਮ ਹੋ ਗਿਆ ਅਸੀਂ ਜਾਣੇ ਲੋਕਾਂ ਨੂੰ ਇਹ ਦੱਸਣਾ ਚਾਹਣਾ ਵੀ ਮਸਲਾ ਖਤਮ ਨਹੀਂ ਹੋਇਆ ਮਸਲਾ ਚੱਲਦਾ ਤੇ ਸਰਕਾਰ ਦੇ ਜਿਹੜੀ ਸਾਡੇ ਨਾਲ ਗੱਲ ਕੀਤੀ ਉਹ ਵਿਚਾਰधीन ਹੈਗਾ ਜਿਹੜਾ 824 ਰੁਪਏ ਪ੍ਰਤੀ ਵਰਗ ਮੀਟਰ ਦਾ ਘਟਾਉਣ ਦਾ ਉਹਨਾਂ ਦੇ ਫੈਸਲਾ ਸੀ ਉਹ ਸਰਕਾਰ ਦੇ ਵਿਚਾਰ ਅਧੀਨ ਹੈ ਤੇ ਉਹਨਾਂ ਵਾਲੇ ਦਿਨਾਂ ਦੇ ਵਿੱਚ ਉਹ ਮਸਲੇ ਤੇ ਸਰਕਾਰ ਜਲਦੀ ਫੈਸਲਾ ਲਵੇ ਸਰ ਆਪਾਂ 800 ਜਿਹੜਾ 24 ਰੁਪਏ ਹੈ ਜੇ ਸਰਕਾਰ ਕੋਈ ਫੈਸਲਾ ਦਿੰਦੀ ਹੈ ਉਹ ਆਪਾਂ ਅਸੈਪਟ ਕਰ ਰਹੇ ਆ ਕਿ ਆਪਾਂ ਪੈਂਡੀ ਪੇਮੈਂਟ ਦੇ ਦੇ ਬਿਲਕੁਲ ਜੀ ਇਹ ਤਾਂ ਦੇਖੋ ਅਸੀਂ ਜਿੰਨਾ ਅਸੀਂ ਲੋਕਾਂ ਦੀ رائے ਲਈ ਤੇ ਜਿੰਨੇ ਕਮੇਟੀ ਦੇ ਮੈਂਬਰ ਸੀ ਉਹਨਾਂ ਦੀ ਇਹ رائے ਸੀ ਵੀ ਬਿਲਕੁਲ ਇਹਨੂੰ ਅੱਜ ਦੇ ਹਾਲਾਤ ਦੇ ਵਿੱਚ ਇਹਨੂੰ ਪ੍ਰਵਾਨ ਕੀਤਾ ਜਾਵੇ ਤੇ ਜੇ ਕਿਸੇ ਨੂੰ ਇਹ ਨਹੀਂ ਪ੍ਰਵਾਨ ਹੈਗਾ ਉਹਦੇ ਲਈ ਇਹ ਆਪਸ਼ਨ ਹੈ ਵੀ ਉਹ ਕੋਰਟ ਦੇ ਵਿੱਚ ਜਦੋਂ ਮਰਜੀ ਜਾ ਸਕਦਾ ਅਸੀਂ ਇਹਨੂੰ ਪ੍ਰਵਾਨ ਕਰਕੇ ਇਹ ਗੱਲ ਕੀਤੀ ਹੈ ਵੀ ਲੋਕਾਂ ਨੂੰ ਰਾਹਤ ਜਿਹੜੀ ਮਿਲਦੀ ਆ ਇਹ ਲਈ ਜਾਂਦਾ ਜਿਨ੍ਹਾਂ ਨੂੰ نو ਸਾ ਚੁੱਕਿਆ ਤੇ ਪੈਸੇ ਉਹਨਾਂ ਨੇ ਨਹੀਂ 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 ਜੋ ਮੈਂ ਜਮਾ ਕਰਾ